ਬੇ ਪੁੱਤ, ਤਿਆਰ ਹੋ ਗਿਆ ਹਾਲੇ ਕਿ ਨਹੀਂ?
ਉਹ ਹਾਂ ਹਾਂ ਮਾਤਾ, ਹੋ ਗਿਆ ਤਿਆਰ। ਨਾਲੇ ਦੱਸ, ਤੇਰਾ ਪੁੱਤ ਕਿਵੇਂ ਦਾ ਲੱਗਦਾ?
ਪੁੱਤ ਵੀ ਮਾਮਾ ਲਈ ਮਾੜੇ ਲੱਗਦੇ ਹੁੰਦੇ ਆ? ਤੂੰ ਤਾਂ ਚੰਨ ਵਰਗਾ ਹੈ ਤੇ ਚੰਨ ਵਰਗਾ ਲੱਗਦਾ।
ਮਾਤਾ, ਤੂੰ ਤਾਂ ਐਵੇਂ ਪੰਪ ਦੇਈ ਜਾਨੀ ਐ।
ਲੈ ਪੁੱਤ, ਇਹਦੇ ਵਿੱਚ ਪੰਪ ਦੇਣ ਵਾਲੀ ਕਿਹੜੀ ਗੱਲ ਹੈ? ਤੂੰ ਸੱਚੀ ਚੰਨ ਵਰਗਾ ਹੈ। ਪੁੱਤ ਤਾਂ ਮਾਮਾ ਲਈ ਨਾ ਮਿਸ਼ਰੀ ਦੀ ਡਲੀ ਹੁੰਦੇ ਨੇ।
ਅੱਛਾ ਮਾਤਾ, ਮੈਂ ਮਿਸ਼ਰੀ ਦੀ ਡਲੀ ਆ?
ਤੇ ਹੋਰ ਪੁੱਤ ਨਹੀਂ? ਚੱਲ ਪੁੱਤ, ਰੋਟੀ ਬਣੀ ਪਈ ਹੈ, ਰੋਟੀ ਖਾ ਲੈ।
ਮਾਤਾ, ਰੋਟੀ ਦੀ ਤਾਂ ਭੁੱਖ ਨਹੀਂ ਹੈਗੀ। ਚੱਲ ਜੇ ਤੂੰ ਇੰਨਾ ਕਹਿੰਦੀ ਆ, ਚਾਹ ਪੀ ਲੂੰਗਾ।
ਲੈ, ਚਾਹ ਨਾਲ ਕਿਤੇ ਢਿੱਡ ਭਰਦਾ ਹੁੰਦਾ ਪੁੱਤ? ਤੈਨੂੰ ਮਾਂ ਦੇ ਹੱਥ ਦੀ ਰੋਟੀ ਨਹੀਂ ਸਵਾਦ ਲੱਗਦੀ, ਕਾਲਜ ਵਿੱਚੋਂ ਤੈਨੂੰ ਕੰਟੀਨ ਦਾ ਖਾਣਾ ਸਵਾਦ ਲੱਗਦਾ।
ਉਹ ਮਾਤਾ, ਤੂੰ ਤਾਂ ਐਵੇਂ ਨਾਰਾਜ਼ ਹੋ ਗਈ। ਚੱਲ ਪਾ ਲੈ ਰੋਟੀ, ਮੈਂ ਆ ਗਿਆ।
ਚੱਲ ਆ ਜਾ ਪੁੱਤ। ਆ ਲੈ ਖਾਲੇ ਦੇ ਬਾਪੂ, ਚਾਹ ਪੀ ਲੈ।
ਮੈਂ ਕੀ ਕਹਿੰਦਾ ਸੀ, ਕਾਲਾ ਆਇਆ ਨਹੀਂ ਅਜੇ ਕਾਲਜ ਚੋਂ ਪੜ੍ਹ ਕੇ?
ਨਾ, ਹਾਲੇ ਤੱਕ ਤਾਂ ਆਇਆ ਨਹੀਂ, ਆ ਜਾਊਗਾ, ਕਿਤੇ ਮੁੰਡਿਆਂ ਕੋ ਖੜ ਬੈਠ ਗਿਆ ਹੁਣ।
ਉਹ ਤਾਂ ਠੀਕ ਹੈ। ਮੈਂ ਕਹਿੰਦਾ ਸੀ, ਮੈਂ ਕਿਹਾ ਕੱਲ੍ਹ ਨੂੰ ਐਤਵਾਰ ਹੈ, ਮੇਰੇ ਨਾਲ ਜੀਰੀ ਜੂਰੀ ਬਜਾ ਦਾਂਦਾ। ਚੱਲ ਪਾਣੀ ਪੂਣੀ ਤਾਂ ਮੈਂ ਆਪੇ ਲਾਈ ਜਾਊਂਗਾ।
ਆਹੋ, ਮੈਂ ਤਾਂ ਬਜਾ ਦਊਗਾ, ਤੇਰਾ ਲਾਇਕ ਪੁੱਤ ਹੈ।
ਹੋਰ ਟਾਈਮ ਨਾਲ ਫਸਲ ਬੀਜੀ ਜਾਵੇ ਨਾ, ਫਿਰ ਨਾਲੇ ਰਲ ਜਾਂਦੀ ਹੈ। ਪਛੇਤ ਤਾਂ ਪਛੇਤ ਹੀ ਹੁੰਦੀ ਹੈ।
ਇਹ ਤਾਂ ਹੈ, ਫਸਲ ਤਾਂ ਟਾਈਮ ਨਾਲ ਬੀਜੀ ਚੰਗੀ ਹੈ।
ਨਾ ਕੋਈ ਭਈਆ ਮਿਲਦਾ ਵੀ ਉਹਨੂੰ ਰੱਖ ਲਾਂਦੇ, ਚੱਲ ਇਹਨੇ 2 ਮਹੀਨਿਆਂ ਨੂੰ ਇਹਦੇ ਪੇਪਰ ਹੋ ਜਾਂਦੇ, ਇਹ ਫ੍ਰੀ ਹੋ ਜਾਂਦਾ ਉੱਧਰੋਂ।
ਆਹੋ, ਪੇਪਰਾਂ 'ਚ ਵੀ ਡੂਢ ਕੁ ਮਹੀਨਾ ਰਹਿ ਗਿਆ, ਹੋ ਜਾਣਾ ਇਹਨੇ ਵੀ ਫ੍ਰੀ, ਫਿਰ ਬੀਏ ਇਹਦੀ ਕੰਪਲੀਟ ਹੋ ਜਾਊਗੀ।
ਹੋਰ ਅਸੀਂ ਸੋਚਦੇ ਆਂ ਕਿਰਾਂ ਬੀਏ ਹੋ ਜੇ ਇਹਦੀ, ਫਿਰ ਕੋਈ ਲੋੜਵੰਦ ਪਰਿਵਾਰ ਮਿਲ ਜੇ ਨਾ ਆਪਾਂ ਨੂੰ, ਪਰ ਇਹਦਾ ਵਿਆਹ ਕਰ ਦਈਏ, ਆਪਾਂ ਵੀ ਸੁਖਾਰੂ ਹੋਈਏ।
ਹੋਰ। ਟਾਈਮ ਨਾਲ ਆਪਾਂ ਵੀ ਵਿਹਲੇ ਹੋ ਜਾਂਗੇ, ਸੁੱਖ ਨਾਲ ਨੂੰਹ ਵਾਲੇ ਹੋ ਜਾਂਗੇ। ਇੱਥੇ ਘੜੀ ਦਾ ਤਾਂ ਵਸਾਹ ਨਹੀਂ ਆ। ਦੇਖ ਲੈ ਲੰਬੜਾਂ ਦੀ ਬਹੂ ਨੂੰ, ਤਕੜੀ ਸੀ, ਦੋ ਜਵਾਕ ਹੈ, ਅਟੈਕ ਹੋ ਗਿਆ।
ਉਹ ਤਾਂ ਹੀ ਕਹਿਣਾ ਨਾ, ਆਪਾਂ ਵੀ ਦੇਖ ਲਈਏ ਵਿਆਹ ਕਾਲੇ ਦਾ, ਜੇ ਕੋਈ ਵਧੀਆ ਪਰਿਵਾਰ ਮਿਲ ਜੇ।
ਆਹੋ, ਕੋਈ ਨਹੀਂ, ਵਾਹਿਗੁਰੂ ਨੇ ਆਪਾਂ ਨੂੰ ਬਹੁਤ ਹੀ ਲਾਇਕ ਪੁੱਤ ਦਿੱਤਾ। ਆਪਣਾ ਕੰਨ ਵੀ ਤੱਤਾ ਹੁੰਦਾ ਨਾ, ਆਪਾਂ ਨੂੰ ਬੁੱਕਲ 'ਚ ਲੈ ਲੈਂਦਾ।
ਇਹ ਤਾਂ ਤੂੰ ਸਹੀ ਕਹਿਨੀ ਐ, ਵਾਹਿਗੁਰੂ ਸਭ ਨੂੰ ਇਹੋ ਜਿਹੀ ਔਲਾਦ ਦੇਵੇ। ਬਹੁਤ ਚੰਗਾ ਹੈ ਆਪਣਾ ਕਾਲਾ।
ਚਲੋ ਤੁਸੀਂ ਕਰੋ ਆਰਾਮ, ਮੈਂ ਵੀ ਕੋਈ ਕੰਮ ਕਰ ਦੇਖਾਂ।
ਆ ਕਾਲੇ ਦਾ ਬਾਪੂ ਦੇਖ ਲੈ ਪਤੰਦਰ, ਕਿੰਨਾ ਬੁੜਾ ਹੋਇਆ ਪਿਆ, ਫਿਰ ਵੀ ਸਾਰਾ ਕੰਮ ਇਕੱਲਾ ਹੀ ਕਰੀ ਜਾਂਦਾ ਹੈ।
ਓਏ ਹੋਰ ਯਾਰ, ਮੈਂ ਤਾਂ ਦੇਖਿਆ ਨਹੀਂ ਉਹਨੂੰ ਕਦੇ ਬਾਪੂ ਨਾਲ ਕੰਮ ਕਰਾਉਂਦੇ ਨੂੰ, ਸਵੇਰੇ ਲੰਘ ਜਾਂਦਾ ਕਾਲਜ ਨੂੰ।
ਹੋਰ ਯਾਰ, ਸਵੇਰੇ ਜਾਂਦਾ ਹੈ, ਸ਼ਾਮ ਨੂੰ ਆ ਜਾਂਦਾ ਹੈ, ਉਹਦੀਆਂ ਤਾਂ ਮੌਜਾਂ ਨੇ।
ਮੌਜਾਂ ਤਾਂ ਆਪੇ ਹੋਣੀਆਂ ਨੇ ਬਈ, ਆਪਾਂ ਨੂੰ ਤਾਂ ਬਾਪੂ ਨੇ 10-10 ਪੜ੍ਹਾ ਕੇ ਹਟਾ ਲਿਆ, ਉਹਨੂੰ ਦੇਖ ਲਾ, ਉਹਦੇ ਵਾਲਾ ਬਾਪੂ ਬੀਏ ਕਰਾਈ ਜਾਂਦਾ।
ਆਪਾਂ ਨੂੰ ਤਾਂ ਭੈਣ ਦੀ ਟਾਈਮ ਨਾਲ ਹੀ ਖੇਤੀ 'ਚ ਵਾੜਤਾ ਬਾਪੂ ਨੇ, ਸਾਰਾ ਦਿਨ ਇੱਥੇ ਮਿੱਟੀ 'ਚ ਮਿੱਟੀ ਹੋਈ ਜਾਂਦੇ ਆ।
ਉਹ ਹੋਰ ਯਾਰ, ਨਾ ਕੁਛ ਕੱਢਣ ਨੂੰ ਨਾ ਕੁਛ ਪਾਉਣ ਨੂੰ, ਜਿੰਨੇ ਪੈਸੇ ਬਚਦੇ ਨੇ ਉਹ ਬਾਪੂ ਲੈ ਲੈਂਦਾ।
ਉੱਤੋਂ ਬਾਪੂ ਕਹਿੰਦਾ ਕੁੜੀ ਦੇ ਹੱਥ ਪੀਲੇ ਕਰਨੇ ਨੇ, ਸਾਨੂੰ ਤਾਂ ਸਾਲਾ ਕੁਝ ਮਿਲਦਾ ਹੀ ਨਹੀਂ।
ਉਹ ਦੇਖ ਲੈ ਕਾਲੇ ਦਾ ਬਾਪੂ ਆਪ ਹੀ ਚਿੱਟੇ ਕੱਪੜੇ ਪਾ ਕੇ ਰੱਖਦਾ ਤੇ ਉਹਦੀ ਕਿੰਨੀ ਦੇਖ ਲੈ ਪਤੰਦਰ ਟੌਰ ਸ਼ੌਰ ਕੱਢ ਕੇ ਰਹਿੰਦਾ ਸਾਰਾ ਦਿਨ।
ਉਹ ਇੱਥੇ ਦਿਨ ਰਾਤ ਮਿਹਨਤ ਕਰਦੇ ਆ, ਸੱਪਾਂ ਦੀਆਂ ਸਿਰੀਆਂ ਮਿੱਧਦੇ ਆ, ਤਾਂ ਵੀ ਕਾਸੇ ਜੋਗੇ ਨਹੀਂ।
ਉਹ ਤਾਂ ਹੀ ਤਾਂ ਲੋਕ ਸਾਨੂੰ ਟੀਚਰਾਂ ਕਰਦੇ ਨੇ, ਆਖੇ ਦਿਨ ਰਾਤ ਮਿਹਨਤ ਕਰਕੇ ਵੀ ਕੱਖਾਂ ਜੋਗੀ ਆ।
ਓਏ ਲੋਕ ਤਾਂ ਸਾਲੇ ਜੋ ਦੇਖਦੇ ਨੇ ਉਹੀ ਕਹਿੰਦੇ ਨੇ, ਇੱਥੇ ਨਾਲੇ ਕੰਮ ਕਰਦੇ ਆ ਨਾਲੇ ਬੇਇੱਜ਼ਤੀ ਕਰਾਉਨੇ ਆ।
ਉਹ ਨਾਲੇ ਜਿਹੜੀ ਹੁਣ ਤੱਕ ਬਾਪੂ ਨੇ ਕਮਾਈ ਕੀਤੀ ਆ ਉਹ ਕਿੱਥੇ ਗਈ ਯਾਰ?
ਉਹ ਵੱਡੇ ਬਾਈ, ਇਹ ਤਾਂ ਹੁਣ ਬੇਬੇ ਬਾਪੂ ਨੂੰ ਹੀ ਪਤਾ ਹੈ, ਆਪਾਂ ਨੂੰ ਕਿਹੜਾ ਕਦੇ ਹਿਸਾਬ ਦਿੱਤਾ ਇਹਨਾਂ ਨੇ।
ਉਹ ਚੱਲ ਫਿਰ ਵੀ ਯਾਰ ਪਤਾ ਤਾਂ ਹੋਣਾ ਚਾਹੀਦਾ ਹੈਗਾ ਬੰਦੇ ਨੂੰ।
ਚੱਲ ਕੋਈ ਨਹੀਂ, ਅੱਗੇ ਤੋਂ ਹੁਣ ਹਿਸਾਬ ਰੱਖਿਆ ਕਰਾਂਗੇ ਸਾਰਾ।
ਚੱਲ ਨੱਕਾ ਮੋੜ ਕੇ ਆਈਏ।
ਚੱਲ ਆ ਜਾ।
ਓਏ ਆ ਗਿਆ ਪੁੱਤ ਪੜ੍ਹ ਕੇ, ਕਿਵੇਂ ਚੱਲਦੀ ਹੈ ਪੜ੍ਹਾਈ ਤੇਰੀ?
ਵਧੀਆ ਚੱਲੀ ਜਾਂਦੀ ਆ ਬਾਪੂ ਪੜ੍ਹਾਈ ਤਾਂ।
ਚੱਲ ਠੀਕ ਹੈ ਪੁੱਤ, ਮਨ ਲਾ ਕੇ ਪੜ੍ਹਿਆ ਕਰ, ਆਹੀ 2 ਮਹੀਨੇ ਨੇ ਤੇਰੀ ਪੜ੍ਹਾਈ ਦੇ।
ਹੋਰ ਬਾਪੂ, ਪੇਪਰ ਵੀ ਹੋਣ ਵਾਲੇ ਨੇ, ਮੈਂ ਸੋਚਦਾ ਉਸ ਤੋਂ ਬਾਅਦ ਕੋਈ ਨੌਕਰੀ ਦੇਖ ਲੂੰਗਾ।
ਉਹ ਹੈ ਕਮਲਾ, ਉਹ ਨੌਕਰੀਆਂ ਧਰੀਆਂ ਪਈਆਂ ਨੇ ਉਰੇ, ਉਰੇ ਤਾਂ ਧੱਕੇ ਨੇ ਨੇਰੇ।
ਉਹ ਹੋਰ ਕੀ ਫਿਰ ਬਾਪੂ, ਮੈਂ ਵਿਹਲਾ ਬੈਠੂੰਗਾ ਯਾਰ।
ਤੈਨੂੰ ਕੌਣ ਕਹਿੰਦਾ ਵਿਹਲਾ ਬੈਠੇਗਾ? ਉਹ ਜੱਟਾਂ ਦਾ ਪੁੱਤ ਹੈ, 5-6 ਕਿੱਲੇ ਆਪਣੇ ਕੋਲੇ ਜ਼ਮੀਨ ਦੇ ਨੇ, ਖੇਤੀ ਕਰੀ।
ਉਹ ਚੱਲ ਬਾਪੂ, ਜੇ ਤੂੰ ਖੇਤੀ ਕਹਿਣਾ, ਖੇਤੀ ਕਰ ਲਾਂਗੇ ਆਪਾਂ, ਖੇਤੀ ਕਿਹੜਾ ਕੋਈ ਮਾੜਾ ਧੰਦਾ।
ਓਏ ਸ਼ਾਬਾਸ਼ ਹੈ ਪੁੱਤਰਾ, ਪੁੱਤ ਹੋਵੇ ਤਾਂ ਤੇਰੇ ਵਰਗਾ।
ਉਹ ਬਾਪੂ ਯਾਰ, ਜੇ ਤੇਰੀ ਗੱਲ ਨਹੀਂ ਮੰਨੂਗਾ ਤਾਂ ਫਿਰ ਮੈਂ ਹੋਰ ਕਿਹਦੀ ਗੱਲ ਮੰਨੂਗਾ?
ਓ ਸ਼ਾਬਾਸ਼ ਹੈ ਪੁੱਤਰਾ, ਤੂੰ ਵੈਸੇ ਅੱਜ ਕੱਲ੍ਹ ਦੇ ਨਾ ਜਵਾਕ ਮਾਂ ਪਿਓ ਦੀ ਘੱਟੇ ਮੰਨਦੇ ਨੇ, ਪਰ ਮੈਨੂੰ ਮਾਣ ਹੈ ਤੇਰੇ ਤੇ।
ਬਾਪੂ, ਮੈਂ ਵੀ ਫਿਰ ਤੁਹਾਡੇ ਨਾਲ ਵਾਅਦਾ ਕਰਦਾ, ਤੁਹਾਡਾ ਮਾਣ ਕਦੇ ਟੁੱਟਣ ਨਹੀਂ ਦਿੰਦਾ।
ਓਏ ਸ਼ਾਬਾਸ਼ ਏ ਪੁੱਤਰਾ, ਜੁਗ ਜੁਗ ਜੀ ਜਵਾਨੀਆਂ ਮਾਣ।
ਹਾਂ ਸੱਚ ਬਾਪੂ, ਮਾਂ ਨਹੀਂ ਦਿਖਦੀ, ਉਹ ਕਿੱਥੇ ਹੈ?
ਉਹ ਪੁੱਤਾ, ਉਹਨੇ ਕਿੱਥੇ ਜਾਣਾ ਆ, ਪਿੰਡ 'ਚ ਗਈ ਹੋਣੀ ਕਿਸੇ ਗੁਆਂਢੀ ਦੇ, ਇੱਧਰ ਤੇਰੇ ਚਾਚੇ ਕੇ ਕਣੀ ਜਾਰੀ ਹੋਣੀ। ਤੂੰ ਖਾ ਪੀ ਲੈ ਕੁਛ, ਤੂੰ ਵੀ ਮੇਰੇ ਨਾਲ ਉਰੀ ਗੱਲਾਂ ਹੀ ਲੱਗ ਗਿਆ।
ਚੱਲ ਠੀਕ ਹੈ ਬਾਪੂ। ਮਾਤਾ, ਜਦੋਂ ਤੁਸੀਂ ਮੇਰੇ ਤੇਲ ਝੱਸਦੇ ਹੋ ਨਾ, ਮੈਨੂੰ ਬਹੁਤ ਸਕੂਨ ਮਿਲਦਾ।
ਅੱਛਾ ਪੁੱਤ, ਮਾਂ ਪੁੱਤ ਦਾ ਰਿਸ਼ਤਾ ਹੀ ਇਹੋ ਜਿਹਾ ਹੈ। ਨਾਲੇ ਜੇ ਤੇਰੇ ਵਰਗਾ ਲਾਇਕ ਪੁੱਤ ਹੋਵੇ ਨਾ, ਇਹ ਸਕੂਨ ਸਾਰੀ ਜ਼ਿੰਦਗੀ ਰਹਿੰਦਾ।
ਮਾਤਾ, ਮੈਂ ਤਾਂ ਆਪਣੇ ਆਪ ਨੂੰ ਕਰਮਾਂ ਵਾਲਾ ਸਮਝਦਾ ਕਿ ਮੈਨੂੰ ਤੁਹਾਡੇ ਵਰਗੇ ਮਾਂ ਪਿਓ ਮਿਲੇ ਆ।
ਪੁੱਤ, ਕਰਮਾਂ ਵਾਲੇ ਤਾਂ ਅਸੀਂ ਵੀ ਹਾਂ ਜੋ ਸਾਨੂੰ ਤੇਰੇ ਵਰਗਾ ਸਿਆਣਾ ਤੇ ਸਮਝਦਾਰ ਪੁੱਤ ਮਿਲਿਆ, ਨਹੀਂ ਤਾਂ ਇਸ ਉਮਰ 'ਚ ਤਾਂ ਮਾਪਿਆਂ ਨੂੰ ਪੁੱਤ ਉਹੀ ਨਹੀਂ ਸਿਆਣਦੇ।
ਹੋਰ ਮਾਂ, ਆ ਨਸ਼ਿਆਂ ਨੇ ਕਈ ਮਾਵਾਂ ਦੇ ਪੁੱਤ ਗਾਲ ਤੇ, ਟੀਕੇ ਲਾ ਲਾ ਕੇ ਬੇਸੁਰਤ ਹੋਏ ਪਏ ਰਹਿੰਦੇ ਨੇ ਤੇ ਮਾਂ ਪਿਓ ਵਿਚਾਰੇ ਓਲੇ ਬਹਿ ਬਹਿ ਕੇ ਰੋਂਦੇ ਨੇ।
ਇਹ ਤਾਂ ਗੱਲ ਤੇਰੀ 16 ਆਨੇ ਸੱਚ ਹੈ ਪੁੱਤ। ਜਿਹੜੇ ਮਾਂ ਪਿਓ ਦੀ ਔਲਾਦ ਨਾ ਗਲਤ ਸੰਗਤ ਵਿੱਚ ਪੈ ਜਾਂਦੀ ਹੈ, ਉਹਨਾਂ ਦੀ ਤਾਂ ਜ਼ਿੰਦਗੀ ਖਤਮ ਹੋ ਜਾਂਦੀ ਹੈ।
ਹਾਂ ਮਾਂ, ਇਹ ਤਾਂ ਹੈ, ਜੇ ਸੰਗਤ ਬੁਰੀ ਹੋਊਗੀ ਤਾਂ ਜ਼ਿੰਦਗੀ ਖਤਮ ਹੋਣ ਨੂੰ ਟਾਈਮ ਨਹੀਂ ਲੱਗਦਾ।
ਹਾਂ ਪੁੱਤ, ਮੈਂ ਤਾਂ ਵਾਹਿਗੁਰੂ ਅੱਗੇ ਇਹੀ ਅਰਦਾਸ ਕਰਦੀ ਹਾਂ ਕਿ ਵੈਰੀ ਦੁਸ਼ਮਣ ਦਾ ਵੀ ਪੁੱਤ ਨਾ ਨਲਾਇਕ ਨਾ ਨਿਕਲੇ। ਜੇ ਧੀ ਪੁੱਤ ਨਲਾਇਕ ਨਿਕਲ ਜਵੇ ਨਾ, ਬੁੱਢੇ ਮਾਂ-ਬਾਪ ਲਈ ਬਹੁਤ ਔਖਾ ਹੋ ਜਾਂਦਾ ਸਾਹ ਘੜੀਸ ਕੇ ਤੁਰਨਾ।
ਚੱਲ ਛੱਡ ਮਾਂ, ਤੂੰ ਵੀ ਕਿਹੜੀਆਂ ਗੱਲਾਂ ਲੈ ਕੇ ਬਹਿ ਗਈ, ਐਵੇਂ ਹੀ ਉਦਾਸ ਹੋਈ ਜਾਂਦੀ ਆ।
ਨਹੀਂ ਹੁੰਦੀ ਪੁੱਤ ਉਦਾਸ, ਉਹੀ ਬਸ ਐ ਕਰ, ਤੇਰੇ ਹੁਣ ਤੇਲ ਝੱਸ ਦਿੱਤਾ, ਬਿੰਦ ਝੱਟ ਰੋਕ ਕੇ ਨਾ ਹੀ ਆ ਰਾਹ ਚ ਲੈਣ ਦੇ ਆ ਤੇਰੇ ਫੂੰਦਿਆਂ ਜਿਹਾਂ ਚ ਤੇਲ।
ਚੱਲ ਠੀਕ ਹੈ ਮਾਂ।
ਵਾਹਿਗੁਰੂ ਨੇ ਕਿੰਨਾ ਲਾਇਕ ਪੁੱਤ ਮੈਨੂੰ ਦਿੱਤਾ। ਹੇ ਸੱਚੇ ਪਾਤਸ਼ਾਹ, ਏਦਾਂ ਹੀ ਇਹਦੇ ਮਨ ਸਮੱਤਿਆ ਪਾਈ ਰੱਖੀ।
ਕਿ ਲਾਈਟ ਲੂਟ ਆ ਰਹੀ ਹੋਣੀ, ਰਮਾ ਦੀਏ ਬਹੁਤ ਬੂਦਾ।
ਓ ਚਾਚਾ ਆਇਆ, ਸਾਡੇ ਕੋਲ ਵੀ ਬਹਿ ਜਾ 2 ਮਿੰਟ, ਲਵੋ ਦੀ ਲੰਘ ਜੰਨਾ।
ਚੱਲ ਓਏ ਪੁੱਤਰਾ, ਆ ਗਿਆ ਆ ਗਿਆ, ਤੁਹਾਡੇ ਨਾਲ ਕਿਹੜਾ ਮੇਰੀ ਨਾਰਾਜ਼ਗੀ ਐ।
ਹੋ
ਮਾਂ ਕਿਤੇ ਚਾਚਾ ਕਿਤੇ ਗੁੱਸੇ ਨਾ ਹੋ ਗਿਆ ਹੋਵੇ।
ਉਹ ਨਾ ਨਾ, ਮੈਂ ਤਾਂ ਲਾਈਟ ਆ ਰਹੀ ਤੀ, ਮੈਂ ਕਿਹਾ ਜਾ ਕੇ ਪੌਦ ਭਰਿਆ ਮੈਂ।
ਚੱਲ
ਹੋਰ ਠੀਕ ਆ ਚਾਚਾ ਸਾਹਿਬ?
ਸਭ ਠੀਕ ਹੈ ਪੁੱਤਰ।
ਬੀਜਤੀ ਫਿਰ ਬਹੁਤ ਬਹੁਤ ਹੈ।
ਹਾਂ, ਨਾਲੇ ਹੁਣ ਤਾਂ ਟਾਈਮ ਹੈ।
ਚੱਲ ਵਧੀਆ ਰਹਿ ਗਿਆ। ਹਾਂ, ਬੱਤ ਸਮਝੇ ਉਹਦੇ ਵਰਗੀ ਰੀਸ ਨਹੀਂ ਹੈਗੀ।
ਹਾਂ, ਇਹ ਤਾਂ ਹੈ।
ਹੂੰ।
ਨਾਲੇ ਇਕੱਲਾ ਹੀ ਤੁਰਿਆ ਫਿਰਦਾ ਰਹਿਣਾ।
ਕੁੜੀ ਤਾਂ 12 ਪੜ੍ਹੀ ਹੋਈ ਐ, ਦੋ ਭੈਣ ਭਾਈ ਨੇ, ਪਿਓ ਨਹੀਂ ਹੈਗਾ ਵਿਚਾਰੀ ਦੇ, ਮਾਂ ਐ, ਛੋਟਾ ਜਿਹਾ ਪਰਿਵਾਰ ਐ ਆਪਣੇ ਵਾਂਗੂ।
ਅੱਛਾ, ਚੱਲ ਕਹਿ ਦੇਣਾ ਸੀ ਵੀ ਸਾਨੂੰ ਕੁੜੀ ਸਿਆਣੀ ਤੇ ਸਮਝਦਾਰ ਚਾਹੀਦੀ ਆ, ਹੋਰ ਸਾਨੂੰ ਕੁਛ ਨਹੀਂ ਚਾਹੀਦਾ।
ਇਹ ਗੱਲ ਤਾਂ ਮੈਂ ਕਹਿਤੀ ਧੰਨੇ ਨੂੰ, ਮੈਂ ਕਿਹਾ ਬਾਈ ਤੂੰ ਸਾਡੇ ਪਰਿਵਾਰ ਬਾਰੇ ਜਾਣਦਾ ਹੈ, ਸਾਨੂੰ ਕੁੜੀ ਸਾਊ ਚਾਹੀਦੀ ਹੈ ਤੇ ਘਰ ਦਾ ਕੰਮ ਕਰਨ ਵਾਲੀ ਹੋਵੇ, ਬਾਕੀ ਲੈਣਾ ਦੇਣਾ ਅਸੀਂ ਕੁਛ ਹੈ ਨਹੀਂਗਾ।
ਹੋਰ ਆਪਣੇ ਘਰ ਕਿਹੜਾ ਕਿਸੇ ਗੱਲ ਦੀ ਘਾਟ ਹੈ, ਬਸ ਆਹ ਰਿਸ਼ਤਾ ਧੁਰ ਚੜ ਜਵੇ, ਮੈਂ ਤਾਂ ਨਾ ਤਿੰਨੇ ਕੱਪੜੇ ਪਾ ਕੇ ਉਹ ਵੀ ਆਪਣੇ ਲੈ ਆਣੀ ਆ, ਨੂੰਹ ਨਹੀਂ ਧੀ ਬਣਾ ਕੇ ਰੱਖੂੰ।
ਉਹ ਬੱਸ ਬੱਸ, ਜਿਹਨੇ ਧੀ ਦੇਤੀ ਉਹਨੇ ਮਗਰ ਰੱਖਿਆ ਵੀ ਕੀ ਹੈ।
ਸਹੀ ਗੱਲ ਹੈ ਜੀ, ਨਾਲੇ ਕੁੜੀ ਦਾ ਪਿਓ ਹੈ ਨਹੀਂ, ਬਸ ਤੁਸੀਂ ਉਹਦੇ ਪਿਓ ਆ। ਆਹ ਰਿਸ਼ਤਾ ਧੁਰ ਚੜ ਜਵੇ, ਆਪਾਂ ਨੂੰ ਹੋਰ ਕੀ ਚਾਹੀਦਾ। ਤੁਸੀਂ ਖੇਤ ਜਾਇਓ, ਜਦੋਂ ਕਾਲਾ ਆਊਗਾ ਨਾ ਮੈਂ ਦੱਸਦੀ ਆ ਉਹਨੂੰ ਫਿਰ।
ਓਏ ਆ ਤਾਂ ਤੇਰੀ ਗੱਲ ਸਹੀ ਹੈ, ਕਾਲੇ ਨੂੰ ਵੀ ਪੁੱਛਣਾ ਬਣਦਾ ਹੈ, ਆਪਾਂ ਤਾਂ ਸਲਾਹ ਕਰੀ ਜਾਂਦੇ ਆ, ਨਾਲੇ ਦੇਖਦੇ ਆ ਉਹਦੀ ਕਿਸਮਤ ਕੀ ਰੰਗ ਦਿਖਾਉਂਦੀ ਹੈ। ਚੱਲ ਚੰਗਾ, ਮੈਂ ਮਾਰਿਆ ਮੈਂ ਖੇਤ ਕਣੀ ਗੇੜਾ, ਤੂੰ ਪੁੱਛ ਲਈ ਉਹਨੂੰ ਜਦੋਂ ਆ ਗਿਆ।
ਪੁੱਛਣਾ ਪਛਾਉਣਾ ਕਾਲੇ ਨੂੰ ਕੀ ਹੈ, ਹਾਂ ਚਾਹਾਂ ਮਿਲਾਉਂਦਾ।
ਉਹ ਹੋਰ ਮਾਤਾ ਕੀ ਕਰਦੀ ਐ?
ਮੈਂ ਤਾਂ ਪੁੱਤ ਕੁਛ ਨਹੀਂ ਕਰਦੀ, ਭਾਂਡੇ ਮਾਂਜ ਕੇ ਹਟੀ ਆਂ, ਆ ਹੁਣ ਚੌਲ ਜਿਹੇ ਬਣਾਈ ਜਾਨੀ ਆ ਤੇਰੇ ਵਾਸਤੇ। ਨਾ ਤੂੰ ਕਿੱਥੇ ਸੀ?
ਉਹ ਮਾਤਾ, ਮੈਂ ਤਾਂ ਗਰਾਊਂਡ 'ਚ ਗਿਆ ਸੀਗਾ।
ਅੱਛਾ, ਮੈਂ ਤੇਰੇ ਨਾਲ ਇੱਕ ਜ਼ਰੂਰੀ ਗੱਲ ਕਰਨੀ ਹੈ।
ਮਾਤਾ, ਕੀ ਜ਼ਰੂਰੀ ਗੱਲ ਕਰਨੀ ਐ?
ਤੇਰੇ ਬਾਪੂ ਨੇ ਰਿਸ਼ਤੇ ਦੀ ਦੱਸ ਪਾਈ ਆ ਤੇਰੇ ਵਾਸਤੇ, ਤੂੰ ਦੱਸ ਪੁੱਤ, ਤੇਰੀ ਸਲਾਹ ਲੈਣੀ ਵੀ ਜ਼ਰੂਰੀ ਹੈ।
ਮਾਤਾ, ਜਿਵੇਂ ਤੁਹਾਡੀ ਮਰਜ਼ੀ ਐ, ਤੁਸੀਂ ਉਵੇਂ ਹੀ ਕਰ ਲਓ।
ਨਹੀਂ ਪੁੱਤ, ਤੂੰ ਵੀ ਦੱਸ, ਜ਼ਿੰਦਗੀ ਤਾਂ ਤੂੰ ਕੱਟਣੀ ਆ।
ਤੇਰਾ ਬਾਪੂ ਕਹਿੰਦਾ ਸੀ ਵੀ ਕੁੜੀ ਸਾਦੇ ਪਰਿਵਾਰ ਚੋਂ ਆ ਤੇ 12 12 ਕੁ ਕਲਾਸਾਂ ਕੀਤੀਆਂ ਹੋਈਆਂ ਆ, ਦੋ ਭੈਣ ਭਰਾ ਆ, ਮਾਂ ਹੈਗੀ ਆ, ਪਿਓ ਹੈ ਨਹੀਂ। ਪੁੱਤ, ਮੈਂ ਤੇਰੇ ਨਾਲ ਇਹ ਸਲਾਹ ਕਰਨੀ ਆ, ਤੂੰ ਦੱਸ ਆਪਾਂ ਦੇਖ ਦਿਖਾਵਾ ਕਦੋਂ ਕਰੀਏ?
ਉਹ ਮਾਤਾ, ਜਿਵੇਂ ਤੈਨੂੰ ਠੀਕ ਲੱਗਦਾ ਤੁਸੀਂ ਉਵੇਂ ਕਰ ਲਓ।
ਪੁੱਤ, ਅਸੀਂ ਤਾਂ ਇਹ ਸੋਚਦੇ ਸੀ ਵੀ ਹੁਣ ਤੇਰੇ ਪੇਪਰ ਹੋ ਗਏ ਆ, ਤੂੰ ਪੜ੍ਹਾਈ ਵੱਲੋਂ ਵੀ ਉਧਰ ਨਫਲਕ ਹੋ ਗਿਆ। ਇੱਕ ਅਸੀਂ ਇਹ ਸੋਚਦੇ ਸੀ ਵੀ ਅਸੀਂ ਕੁੜੀ ਵਾਲਿਆਂ ਤੋਂ ਕੁਛ ਨਹੀਂ ਲੈਣਾ, ਆਪਣੇ ਨਾ ਤਿੰਨੇ ਹੀ ਕੱਪੜੇ ਪਾ ਕੇ ਘਰ ਲੈ ਆਉਣੇ ਆ।
ਇਹ ਗੱਲ ਤਾਂ ਮਾਤਾ ਤੇਰੀ ਸਹੀ ਆ, ਨਾਲੇ ਮੈਂ ਵੀ ਦਾਜ ਦੇ ਖਿਲਾਫ ਆ। ਜੇ ਆਪਾਂ ਕਿਸੇ ਤੋਂ ਦਾਜ ਮੰਗਦੇ ਆ ਨਾ, ਕੱਲ੍ਹ ਨੂੰ ਜੇ ਆਪਣੇ ਘਰ ਧੀ ਹੋਊਗੀ, ਜੇ ਉਹਦੇ ਨਾਲ ਕੋਈ ਐਵੇਂ ਕਰੇ ਤਾਂ ਆਪਣੇ ਤੇ ਕੀ ਬੀਤੂਗੀ।
ਨਾ ਨਾ ਪੁੱਤ, ਆਪਾਂ ਕਿਸੇ ਦੀ ਧੀ ਭੈਣ ਨਾਲ ਇਦਾਂ ਕਿੱਥੋਂ ਕਰ ਸਕਦੇ ਆ? ਲੋਕ ਤਾਂ ਪਤਾ ਨਹੀਂ ਕਿਹੜੀ ਮਿੱਟੀ ਦੇ ਬਣੇ ਹੋਏ ਨੇ ਜਿਹੜਾ ਇੰਨਾ ਨੂੰਹਾਂ ਧੀਆਂ ਨੂੰ ਤੰਗ ਕਰਦੇ ਨੇ।
ਮਾਤਾ, ਲੋਕਾਂ ਦੇ ਤਾਂ ਦਿਮਾਗ ਖਰਾਬ ਨੇ ਜਿਹੜਾ ਕਿਸੇ ਦੀਆਂ ਧੀਆਂ ਭੈਣਾਂ ਨੂੰ ਤੰਗ ਕਰਦੇ ਨੇ।
ਬਸ ਪੁੱਤ, ਲੋਕਾਂ ਦੀ ਤਾਂ ਮੱਤ ਮਾਰੀ ਪਈ ਐ।
ਉਹ ਚੱਲ ਕੋਈ ਨਹੀਂ ਮਾਂ, ਤੂੰ ਟੈਨਸ਼ਨ ਨਾ ਲੈ ਇੰਨੀ, ਜਿਵੇਂ ਤੁਸੀਂ ਕਰਨਾ ਉਵੇਂ ਕਰ ਲਿਓ, ਮੈਂ ਨਹਾ ਕੇ ਆਨਾ।
ਚੱਲ ਪੁੱਤ, ਨਹਾਇਆ ਨਹਾਇਆ, ਆ ਚੌਲ ਬਣੇ ਆ ਤੇਰੀ ਮਨਪਸੰਦ ਦੇ, ਆ ਕੇ ਖਾ ਲਾ, ਫਿਰ ਰੋਜ਼ ਚੌਲ ਚੌਲ ਕਰਦਾ ਰਹਿਣਾ। ਮੈਂ ਕਰ ਲਈ ਸੀ ਕਾਲੇ ਨਾਲ ਗੱਲ। ਕਾਲਾ ਤਾਂ ਕਹਿੰਦਾ ਬੀਬੀ ਜਿੱਦਾਂ ਤੈਨੂੰ ਚੰਗਾ ਲੱਗਦਾ ਉੱਦਾਂ ਤੁਸੀਂ ਮੰਮੀ ਡੈਡੀ ਰਲ ਕੇ ਕਰ ਲਓ।
ਚੱਲ ਚੰਗੀ ਗੱਲ ਐ, ਜਵਾਕ ਦੀ ਸਲਾਹ ਲੈਣੀ ਵੀ ਜ਼ਰੂਰੀ ਐ, ਨਹੀਂ ਤਾਂ ਅੱਜ ਕੱਲ੍ਹ ਦੇ ਜਵਾਕਾਂ ਦਾ ਤੈਨੂੰ ਪਤਾ ਹੀ ਐ, ਆਪਦੀ ਚਲਾਉਂਦੇ ਨੇ।
ਨਹੀਂ ਨਹੀਂ, ਆਪਣਾ ਕਾਲਾ ਤਾਂ ਬਹੁਤ ਨੇਕ ਤੇ ਸਾਊ ਹੈ।
ਉਹ ਚੁੱਪ, ਕੰਧਾਂ ਦੇ ਵੀ ਕੰਨ ਹੁੰਦੇ ਨੇ। ਆ ਬਾਹਰੋਂ ਸੁਣ ਕੇ ਆਉਣਾ ਮੈਂ, ਲੋਕਾਂ ਦੇ ਜਵਾਕਾਂ ਦਾ ਬੁਰਾ ਹਾਲ ਐ।
ਤੁਸੀਂ ਕਿਹਦੀਆਂ ਬਾਹਰੋਂ ਸੁਣਿਆ ਇਹ ਗੱਲਾਂ?
ਉਹ ਆਪਣੇ ਖੇਤ ਦੇ ਗੁਆਂਢੀ ਨਹੀਂ ਉਹ ਗੁਰਮੁਖ ਹੋਰੀ?
ਆਹੋ।
ਉਹਦੇ ਮੁੰਡੇ ਮਿਲ ਗਏ ਅੱਜ ਮੈਨੂੰ ਖੇਤ।
ਅੱਛਾ?
ਹਾਂ।
ਕੀ ਕਹਿੰਦੇ ਸੀ?
ਕਹਿਣਾ ਕੀ ਐ, ਬਸ ਰਹੇ ਰੱਬ ਦਾ ਨਾਂ, ਇਹੀ ਜਿਹੀ ਔਲਾਦ ਨਾ ਰੱਬ ਕਿਸੇ ਨੂੰ ਦੇਵੇ। ਕਹਿੰਦੇ ਚਾਚਾ ਅਸੀਂ ਤਾਂ ਜਿੰਨਾ ਕਮਾਉਂਦੇ ਹਾਂ ਨਾ, ਸਾਡਾ ਬਾਪੂ ਵਰਤੀ ਜਾਂਦਾ ਹੈ।
ਲੈ ਦੱਸ, ਹੈ ਕਮਲੇ, ਬਾਪੂ ਕਿਹਦਾ ਆ? ਬਾਪੂ ਵੀ ਤਾਂ ਉਹਨਾਂ ਦਾ ਹੀ ਹੈ।
ਉਹੀ ਗੱਲ ਹੈ ਨਾ।
ਕੁਛ ਨਹੀਂ ਹਾਲ। ਅੱਛਾ ਸੱਚ, ਤੁਸੀਂ ਵਿਚੋਲੇ ਨਾਲ ਕਰ ਲਈ ਗੱਲ?
ਹਾਂ, ਮਿਲ ਗਿਆ ਸੀ ਧੰਨਾ ਮੈਨੂੰ, ਕਰ ਲਈ ਉਹਦੇ ਨਾਲ ਸਾਰੀ ਗੱਲ। ਲੈ ਕਾਲਾ ਵੀ ਆ ਗਿਆ।
ਇੱਕ ਗੱਲ ਉਹਨਾਂ ਨਾਲ ਹੋਰ ਕਰ ਲਿਓ, ਆਪਾਂ ਕੁੜੀ ਵਾਲਿਆਂ ਤੋਂ ਕੋਈ ਦਾਜ ਦਾ ਸਮਾਨ ਨਹੀਂ ਲੈਣਾ ਹੈਗਾ।
ਉਹ ਪੁੱਤ ਕਾਲੇ, ਬੇਫਿਕਰ ਰਹਿ, ਮੈਂ ਤਾਂ ਤੇਰੀ ਮਾਂ ਨੂੰ ਪਹਿਲਾਂ ਕਹਿ ਕੇ ਹਟਿਆ ਵੀ ਆਪਣੇ ਘਰੇ ਕਿਹੜਾ ਕਾਸੇ ਦਾ ਤੋੜਾ ਹੈ, ਕੁੜੀ ਵਾਲਿਆਂ ਨੂੰ ਐਵੇਂ ਕਿਸੇ ਚੀਜ਼ ਪਿੱਛੇ ਤੰਗ ਨਹੀਂ ਕਰਨਾ।
ਬਾਪੂ, ਨਾਲੇ ਆਪਾਂ ਜੇ ਕੋਈ ਚੀਜ਼ ਲੈਣੀ ਹੋਈ ਨਾ, ਆਪਾਂ ਆਪ ਬਣਾ ਲਾਂਗੇ, ਆਪਾਂ ਕੁੜੀ ਵਾਲਿਆਂ ਨੂੰ ਕਾਹਤੋਂ ਤੰਗ ਕਰਨਾ?
ਸਹੀ ਗੱਲ ਹੈ ਪੁੱਤ, ਜਿਹਨੇ ਧੀ ਦੇਤੀ ਉਹਨੇ ਮਗਰ ਕੀ ਰੱਖਿਆ?
ਬਸ ਸਾਡੇ ਨਾਲ ਸਹੀ ਰਹੇ, ਆ ਕੇ ਆਪਣਾ ਘਰ-ਬਾਰ ਸਾਂਭੇ, ਹੋਰ ਸਾਨੂੰ ਕੀ ਚਾਹੀਦਾ?
ਸਹੀ ਕਹਿੰਦੀ ਆ ਭਗਵਾਨ ਨੇ, ਆਹ ਚੀਜ਼ਾਂ ਤਾਂ ਉਰੀ ਰਹਿ ਜਾਂਦੀਆਂ ਨੇ, ਪਰ ਜੀ ਚੰਗੇ ਹੋਣ ਵਰਤਣ ਵਾਲੇ ਨਾ, ਉਮਰ ਸੌਖੀ ਲੰਘ ਜਾਂਦੀ ਹੈ।
ਰਿਸ਼ਤੇਦਾਰ ਤਾਂ ਪੁੱਤ ਚੰਗੇ ਆ, ਮਾੜੇ ਤਾਂ ਵਰਤ ਕੇ ਪਤਾ ਲੱਗਣਾ।
ਉਹ ਨਹੀਂ ਨਹੀਂ, ਐਵੇਂ ਨਾ ਫਿਕਰ ਕਰੋ, ਧੰਨਾ ਦੱਸਦਾ ਤੀ ਮੈਨੂੰ, ਬਹੁਤ ਵਧੀਆ ਪਰਿਵਾਰ ਹੈ, ਆਪਣੇ ਵਰਗਾ ਹੀ ਹੈ ਨਰਮ ਪਰਿਵਾਰ।
ਚਲੋ ਠੀਕ ਹੈ ਜੀ, ਮੈਂ ਗਰਾਊਂਡ 'ਤੇ ਚੱਲਦਾ।
ਨਾਲੇ ਪੁੱਤ ਬਾਹਲਾ ਫਿਕਰ ਨਾ ਕਰੀ, ਜਾਂ ਤੂੰ ਨਹੀਂ ਸਾਡੇ ਤੋਂ ਬਾਹਰ ਹੈਗਾ, ਤੈਨੂੰ ਮਾੜੇ ਥਾਂ ਥੋੜਾ ਖੜਾਵਾਂਗੇ ਅਸੀਂ।
ਠੀਕ ਹੈ। ਹੋਰ ਪ੍ਰੀਤ, ਕਿਵੇਂ ਲੱਗਿਆ ਤੁਹਾਨੂੰ ਆਪਣਾ ਪਰਿਵਾਰ?
ਬਹੁਤ ਵਧੀਆ ਲੱਗਿਆ।
ਹੁਣ ਤੁਹਾਡੀ ਜ਼ਿੰਮੇਵਾਰੀ ਆ ਸਾਰੀ, ਛੋਟਾ ਜਿਹਾ ਪਰਿਵਾਰ ਆਪਣਾ। ਨਾਲੇ ਸੱਸ ਨੂੰ ਆਪਣੀ ਮਾਂ ਸਮਝਿਓ ਤੇ ਸਹੁਰੇ ਨੂੰ ਆਪਣਾ ਪਿਓ ਬਣਾ ਕੇ ਰੱਖਿਓ।
ਹਾਂਜੀ, ਕੋਈ ਗੱਲ ਨਹੀਂ, ਮੈਂ ਵੀ ਇੱਥੇ ਨੂੰਹ ਨਹੀਂ ਧੀ ਬਣ ਕੇ ਰਹਾਂਗੀ, ਕਦੇ ਵੀ ਤੁਹਾਨੂੰ ਸ਼ਿਕਾਇਤ ਦਾ ਮੌਕਾ ਨਹੀਂ ਦਿੰਦੀ।
ਮੈਨੂੰ ਵੀ ਤੇਰੇ ਤੋਂ ਇਹੀ ਉਮੀਦ ਸੀ ਕਿ ਤੂੰ ਮੇਰੀ ਉਮੀਦ ਤੇ ਖਰੀ ਉਤਰੇਂਗੀ।
ਮੈਨੂੰ ਮੇਰੇ ਘਰਦਿਆਂ ਨੇ ਬਹੁਤ ਮੁਸ਼ਕਿਲ ਨਾਲ ਪਾਲਿਆ ਤੇ ਪੜ੍ਹਾਇਆ। ਹਮੇਸ਼ਾ ਮੇਰੀ ਮਾਂ ਨੇ ਮੈਨੂੰ ਇਹੀ ਸਿਖਾਇਆ ਕਿ ਜਿਹੜੇ ਵੀ ਘਰ 'ਚ ਵਿਆਹ ਕੇ ਜਾਏਂਗੀ, ਉਸ ਮਾਂ 'ਚ ਮੈਨੂੰ ਹੀ ਵੇਖਣਾ, ਨਾ ਕਿ ਸੱਸ ਨੂੰਹ ਵਾਲਾ ਰਿਸ਼ਤਾ ਬਣਾ ਕੇ ਰੱਖ ਕੇ ਉੱਥੇ ਕਲੇਸ਼ ਕਰਨਾ।
ਸਹੀ ਕਿਹਾ ਮੰਮੀ ਜੀ ਨੇ, ਤੁਹਾਡੇ ਵਰਗੀ ਧੀ ਹਰੇਕ ਘਰ 'ਚ ਹੋਵੇ ਤਾਂ ਨੂੰਹ ਬਣ ਕੇ ਕਲੰਕ ਨਾ ਲਵਾਵੇ।
ਹਾਂਜੀ, ਸਹੀ ਕਿਹਾ ਤੁਸੀਂ, ਇਹ ਤਾਂ ਆਪੋ ਆਪਣੀ ਸੋਚ ਹੁੰਦੀ ਹੈ, ਆਪਾਂ ਕਿਸੇ ਦੀ ਸੋਚ ਨੂੰ ਬਦਲ ਨਹੀਂ ਸਕਦੇ।
ਇਹ ਵੀ ਗੱਲ ਸਹੀ ਆ। ਮੈਂ ਅੱਜ ਇੰਨਾ ਖੁਸ਼ ਹਾਂ ਕਿ ਮੇਰੇ ਹਿੱਸੇ 'ਚ ਇੰਨੀ ਚੰਗੀ ਤੇ ਉੱਚੀ ਸੋਚ ਵਾਲੀ ਕੁੜੀ ਆਈ ਆ।
ਅੱਛਾ ਜੀ, ਮੈਂ ਵੀ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਦੀ ਹਾਂ ਕਿ ਮੇਰੇ ਹਿੱਸੇ ਤੁਹਾਡੇ ਵਰਗੇ ਨੇਕ ਦਿਲ ਇਨਸਾਨ ਪਤੀ ਮਿਲਿਆ ਮੈਨੂੰ। ਮੰਮੀ ਜੀ, ਆਹ ਕੀ ਕਰੀ ਜਾਂਦੇ ਹੋ ਤੁਸੀਂ? ਲਿਆਓ ਮੈਨੂੰ ਦਿਓ, ਮੈਂ ਝਾੜੂ ਮਾਰ ਦਿੰਦੀ ਹਾਂ।
ਨਾ ਨਾ ਮੇਰੀ ਧੀਏ, ਸਾਰੀ ਉਮਰ ਤੂੰ ਹੀ ਕੰਮ ਕਰਨਾ, ਤੂੰ ਕਿਉਂ ਝਾੜੂ ਕੱਢਣਾ, ਮੈਂ ਆਪੇ ਕੱਢ ਲੈਣੀ ਆ।
ਜਿਹੜਾ ਕੰਮ ਮੰਮੀ ਕੱਲ ਤੋਂ ਸ਼ੁਰੂ ਕਰਨਾ ਹੈ, ਉਹ ਅੱਜ ਕਿਉਂ ਨਹੀਂ ਕਰ ਸਕਦੀ ਮੈਂ?
ਬੈਠ, ਮੈਂ ਤੈਨੂੰ ਸਮਝਾਉਣੀ ਆ। ਪੁੱਤ, ਹਜੇ ਤੇਰੇ ਵਿਆਹ ਨੂੰ 2 ਦਿਨ ਹੋਏ ਆ ਤੇ ਤੂੰ ਝਾੜੂ ਕੱਢਣ ਲੱਗ ਪਈ। ਹਜੇ ਤਾਂ ਆਪਾਂ ਮਿੱਠੀਆਂ ਰੋਟੀਆਂ ਬਣਾਉਣੀਆਂ, ਸਾਰੇ ਸ਼ਰੀਕੇ 'ਚ ਵੰਡਣੀਆਂ। ਜਿਹੜੇ ਰੀਤੀ ਰਿਵਾਜ ਆ ਉਹ ਥੋੜੀ ਆਪਾਂ ਤੋੜਨੇ ਆ।
ਪਰ ਮੰਮੀ, ਰੀਤੀ ਰਿਵਾਜਾਂ ਤੋਂ ਵੱਡੇ ਸੰਸਕਾਰ ਹੁੰਦੇ ਨੇ। ਜਦੋਂ ਘਰ ਵਿੱਚ ਕੋਈ ਬਜ਼ੁਰਗ ਕੰਮ ਕਰ ਰਿਹਾ ਹੁੰਦਾ ਤਾਂ ਉਹਨਾਂ ਦੀ ਸੇਵਾ ਕਰਨਾ ਵੱਡਾ ਸੰਸਕਾਰ ਹੁੰਦਾ, ਤਾਂ ਫਿਰ ਰੀਤੀ ਰਿਵਾਜ ਵੱਡੇ ਕਿਵੇਂ ਹੋਏ?
ਨੀ ਮੈਂ ਮਰ ਜਾ, ਮੇਰੀ ਧੀ ਕਿੰਨੀ ਸਿਆਣੀ ਤੇ ਸਮਝਦਾਰ ਆ।
ਮੰਮੀ, ਜਦੋਂ ਬੰਦੇ ਦੇ ਮਾੜੇ ਹਾਲਾਤ ਹੁੰਦੇ ਨੇ ਨਾ, ਤਾਂ ਅਕਸਰ ਬੰਦਾ ਸਿਆਣਾ ਤੇ ਸਮਝਦਾਰ ਬਣ ਜਾਂਦਾ।
ਪੁੱਤ, ਹੁਣ ਤੂੰ ਆਪਣੇ ਪਰਿਵਾਰ ਵਿੱਚ ਆਪਣੇ ਘਰ ਆ ਗਈ ਹੈ। ਅੱਜ ਤੋਂ ਤੇਰੇ ਚੰਗੇ ਦਿਨ ਸ਼ੁਰੂ ਹੋ ਗਏ। ਹਾਂ, ਮਾੜੇ ਹਾਲਾਤਾਂ ਵਾਲੀ ਗੱਲ ਨਾ ਅੱਜ ਤੋਂ ਬਾਅਦ ਨਾ ਕਰੀਂ। ਬਸ ਜਿਉਂਦੀ ਵਸਦੀ ਰਹਿ।
ਮੈਂ ਤਾਂ ਕਦੇ ਸੋਚਿਆ ਹੀ ਨਹੀਂ ਸੀ ਮੰਮੀ ਕਿ ਮੈਨੂੰ ਇੰਨਾ ਵਧੀਆ ਪਰਿਵਾਰ ਮਿਲੂਗਾ, ਇੰਨਾ ਪਿਆਰ ਕਰਨ ਵਾਲਾ।
ਪੁੱਤ, ਤੁਹਾਡੇ ਦੋਹਾਂ ਦੇ ਨਾ ਕੋਈ ਪਿਛਲੇ ਜਨਮ ਦੇ ਮੋਤੀ ਪੁੰਨ ਕੀਤੇ ਹੋਏ ਨੇ, ਜਿਹੜਾ ਵਾਹਿਗੁਰੂ ਨੇ ਤੁਹਾਡਾ ਮੇਲ ਮਿਲਾਪ ਕਰਾਇਆ।
ਇਹ ਗੱਲ ਤਾਂ ਹੈ ਮਾਂ।
ਅੱਛਾ, ਤੂੰ ਐਂ ਕਰ, ਜਾ ਕੇ ਆਰਾਮ ਕਰ, ਮੈਂ ਝਾੜੂ ਕੱਢ ਕੇ ਆਉਣੀ ਆ। ਜਾ ਮੇਰੀ ਧੀ।
ਠੀਕ ਹੈ ਮੰਮੀ।
ਕੰਮ ਤਾਂ ਸਾਰੀ ਜ਼ਿੰਦਗੀ ਕਰਨੇ ਨੇ। ਕਿੰਨੀ ਸਿਆਣੀ ਤੇ ਸਮਝਦਾਰ ਨੂੰਹ ਮਿਲੀ ਆ ਮੈਨੂੰ। ਜਿਵੇਂ ਦਾ ਸਿਆਣਾ ਮੇਰਾ ਪੁੱਤ, ਉਵੇਂ ਦੀ ਮੇਰੀ ਨੂੰਹ। ਵਾਹਿਗੁਰੂ ਇਹਨਾਂ ਦੀ ਜੋੜੀ ਸਲਾਮਤ ਰੱਖੀ, ਚੜ੍ਹਦੀ ਕਲਾ ਵਿੱਚ ਰੱਖੀ, ਤੱਤੀ ਵਾਹ ਨਾ ਲੱਗੇ, ਲੰਬੀ ਉਮਰ ਕਰੀਂ।